ਇਲਾਜ ਸਰ ਮੇਰਾ PGI ਤੋਂ ਚੱਲ ਰਿਹਾ ਜੀ। ਫਿਰ ਮੈਂ PGI ਵੀ ਪੁੱਛਿਆ ਜੀ ਉਹਨਾਂ 'ਤੇ ਵੀ ਬਾਹਰੋਂ ਚੈਰੀਟੇਬਲ laboratory ਆ ਜੀ, ਵੀ ਉਹਨਾਂ ਦਾ ਟੈਸਟ ਚੱਲ ਜੂਗਾ ਜੀ? ਅਤੇ ਡਾਕਟਰ ਸਾਹਿਬ ਬੋਲੇ ਵੀ ਹਾਂ, ਬਿਲਕੁਲ ਸਹੀ ਚੱਲੂਗਾ ਜੀ। ਅਸੀਂ ਦਿਹਾੜੀਦਾਰ ਬੰਦੇ ਆ ਜੀ।
ਬਿਲਕੁਲ।
ਇੱਥੇ ਆ ਕੇ ਮੈਨੂੰ ਬਹੁਤ ਫਾਇਦਾ ਹੋਇਆ ਜੀ। ਆਹ ਜਿਹੜੀ ਤੁਸੀਂ ਇਹ ਸੰਸਥਾ ਖੋਲ੍ਹੀ ਹੈ ਜੀ, ਇਹ ਬਹੁਤ ਤੁਸੀਂ ਲੋਕਾਂ ਦੇ ਭਲੇ ਵਾਸਤੇ ਉਹ ਕਰਿਆ ਹੈ ਜੀ।
ਹਾਂਜੀ
ਉਹ ਸਪੈਸ਼ਲੀ ਮੈਂ ਇੱਥੇ ਟੈਸਟ ਕਰਾਉਂਦਾ।
ਜੀ।
ਇੱਕ ਤਾਂ ਰਿਪੋਰਟ ਸਹੀ ਹੁੰਦੀ ਹੈ, ਦੂਸਰਾ ਮੈਨੂੰ ਟਾਈਮ ਸਿਰ ਮਿਲ ਜਾਂਦੇ ਨੇ, ਤੀਸਰੇ ਬੈਨੀਫਿਟ ਹੈ ਮੈਨੂੰ ਵੀ ਇੱਥੇ ਫੀਸ ਵੀ ਬਹੁਤ ਘੱਟ ਹੈ ਹੋਰ ਨਾਲੋਂ।
ਜੀ। ਹਾਂਜੀ। ਜੀ।
ਤਾਂ ਮੈਂ ਰਿਕੁਐਸਟ ਕਰਕੇ ਫੋਨ ਤੋਂ ਮੰਗੋ ਵੀ WhatsApp 'ਤੇ ਕਰ ਦਿੰਦੇ ਨੇ।
ਫੋਨ 'ਤੇ। ਹਾਂਜੀ।
ਬਹੁਤ ਜ਼ਿਆਦਾ ਸਰਵਿਸ ਵਧੀਆ ਤੇ ਫਾਸਟ ਹੈ।
ਤੁਸੀਂ ਇੱਥੇ ਕੁਰਾਲੀ ਵਿਸ਼ਵਕਰਮਾ ਮੰਦਿਰ ਸਭਾ ਵਿੱਚ ਟੈਸਟ ਕਰਾਉਂਦੇ ਆ ਰਹੇ ਹੋ ਕਾਫੀ ਲੰਮੇ ਸਮੇਂ ਤੋਂ। ਪਹਿਲਾਂ ਤੁਸੀਂ ਇਹ ਦੱਸੋ, ਤੁਹਾਡਾ ਜਿਹੜਾ ਤਜਰਬਾ ਆ, ਤੁਸੀਂ ਟੈਸਟ ਕਰਾ ਰਹੇ ਹੋ, ਇਲਾਜ ਲੈ ਰਹੇ ਹੋ, ਪਹਿਲਾਂ ਇੱਕ ਆਪਣੇ ਇਲਾਜ ਬਾਰੇ ਦੱਸੋ, ਤੁਸੀਂ ਇਲਾਜ ਕਿੱਥੋਂ ਲੈ ਰਹੇ ਹੋ?
ਹਾਂਜੀ ਸਰ। ਇਲਾਜ ਸਰ ਮੇਰਾ PGI ਤੋਂ ਚੱਲ ਰਿਹਾ ਜੀ।
ਹਾਂਜੀ।
ਅਤੇ ਆਪਣਾ ਪੇਟ ਵਿੱਚ ਦਰਦ ਰਹਿੰਦਾ ਸੀ ਅਤੇ ਲੂਜ ਮੋਸ਼ਨ ਬਹੁਤ ਹੁੰਦੇ ਸੀ ਜੀ।
ਹਾਂ, ਇਨਫੈਕਸ਼ਨ ਹੁੰਦੀ ਸੀ ਨਾਲ।
ਹਾਂਜੀ।
ਠੀਕ ਹੈ।
ਅਤੇ ਹੁਣ ਜਾਣੀ ਕਿ ਮੈਨੂੰ ਬਹੁਤ ਫਰਕ ਪੈ ਗਿਆ ਜੀ। 1.5 ਸਾਲ ਤੋਂ ਮੇਰਾ ਇਲਾਜ ਚੱਲ ਰਿਹਾ ਜੀ PGI ਤੋਂ। ਉਹ ਜਾਣੀ ਕਿ ਫਿਰ ਟੈਸਟ ਲਿਖਦੇ ਆ ਨਾ, ਇੱਕ ਦਿਨ ਪਹਿਲੇ ਦਾ ਟੈਸਟ ਉਹ ਆਪਣਾ ਉਹ ਕਰਦੇ। ਹੁਣ ਮੈਂ ਕੱਲ੍ਹ ਨੂੰ PGI ਜਾਣਾ ਹੈ ਜੀ।
ਹਾਂਜੀ।
ਅਤੇ ਉਹਨਾਂ ਨੇ ਫਿਰ ਇੱਕ ਦਿਨ ਪਹਿਲੇ ਦਾ ਟੈਸਟ ਦੇਖਣਾ ਜੀ।
ਜੀ। ਤੁਸੀਂ ਜਦੋਂ ਪਹਿਲੀ ਵਾਰ ਇੱਥੋਂ ਲੈਬ ਦੇ ਨਾਲ ਜੁੜੇ ਹੋ, ਕਿਵੇਂ ਜੁੜੇ ਸੀਗੇ ਜੀ?
ਸਰ ਮੈਨੂੰ ਪਤਾ ਚੱਲਿਆ ਸੀ ਜੀ ਬਈ ਵਧੀਆ ਲੈਬ ਵਾਲੇ ਆ ਅਤੇ ਰੇਟ ਦਾ ਵੀ ਬਹੁਤ ਫਰਕ ਹੈ ਜੀ।
ਅੱਛਾ ਜੀ।
ਹਾਂਜੀ, ਅਤੇ ਫਿਰ ਮੈਂ PGI ਵੀ ਪੁੱਛਿਆ ਜੀ ਉਹਨਾਂ 'ਤੇ ਵੀ ਬਾਹਰੋਂ ਚੈਰੀਟੇਬਲ laboratory ਆ ਜੀ, ਵੀ ਉਹਨਾਂ ਦਾ ਟੈਸਟ ਚੱਲ ਜੂਗਾ ਜੀ?
ਹਾਂਜੀ।
ਅਤੇ ਡਾਕਟਰ ਸਾਹਿਬ ਬੋਲੇ ਵੀ ਹਾਂ, ਬਿਲਕੁਲ ਸਹੀ ਚੱਲੂਗਾ ਜੀ।
ਜੀ।
ਅਤੇ ਉਹ ਟੈਸਟ ਮੇਰਾ ਜਾਣੀ ਕਿ ਉਹ ਦੇਖਦੇ ਆ ਜੀ, ਠੀਕ ਹੁੰਦਾ ਜੀ।
ਜੀ, ਬਿਲਕੁਲ।
ਹਾਂਜੀ।
ਤੁਸੀਂ ਇੱਥੇ ਆਏ, ਪਹਿਲੇ ਆਧਾਰ 'ਤੇ ਤੁਸੀਂ ਰੇਟ ਘੱਟ ਸਮਝ ਕੇ ਆਏ, ਪਰ ਜਦੋਂ ਤੁਹਾਨੂੰ ਨਾਲ ਇਹ ਪਤਾ ਲੱਗਿਆ ਵੀ ਰੇਟ ਦੇ ਨਾਲ ਇੱਕ ਭਾਰਤ ਸਰਕਾਰ ਦਾ ਅਦਾਰਾ ਹੁੰਦਾ ਹੈ, ਜਿਹੜਾ ਮਿਨਿਸਟਰੀ ਆਫ ਕਮਰਸ ਵੱਲੋਂ ਮਿਲਦਾ ਇੱਕ ਸਰਟੀਫਿਕੇਟ NABL, ਜਿਹਦੀ ਰਿਪੋਰਟ ਇਕੱਲੇ ਭਾਰਤ ਵਿੱਚ ਨਹੀਂ, ਵਰਲਡ ਦੇ ਡਾਕਟਰ ਵੀ ਮੰਨਦੇ ਨੇ। ਫਿਰ ਤੁਹਾਨੂੰ ਹੋਰ ਤਸੱਲੀ ਹੋਈ ਇਸ ਚੀਜ਼ ਦੀ ਜੀ?
ਹਾਂਜੀ ਹਾਂਜੀ ਸਰ, ਉਹ ਇਹ ਚੀਜ਼ ਦੇਖ ਕੇ ਫਿਰ ਤਸੱਲੀ ਤਾਂ ਹੁੰਦੀ ਓ ਹੈ ਜੀ।
ਹਾਂਜੀ।
ਬਾਕੀ ਡਾਕਟਰ ਸਾਹਿਬ ਨੇ ਸਾਰਾ ਕੁਛ ਮੈਨੂੰ ਦੱਸ ਤਿਆ ਜੀ ਆਪਣਾ, ਉਹ ਦੇਖ ਕੇ ਰਿਪੋਰਟ ਜੀ, ਕਹਿੰਦੇ ਵੀ ਇਹ ਰਿਪੋਰਟ ਤੁਹਾਡੀ ਸਹੀ ਆ, ਬਾਹਰੋਂ ਹੋਰ ਰਿਪੋਰਟ ਕੋਈ ਚੱਲਣੀ ਨਹੀਂ ਜੀ।
ਜੀ ਜੀ। ਪੀਜੀ ਜਦੋਂ ਵੀ ਰਿਪੋਰਟ ਲੈ ਕੇ ਗਏ ਹੋ, ਡਾਕਟਰ ਦੇ ਟੇਬਲ ਤੇ ਰੱਖੀ ਹੈ, ਡਾਕਟਰ ਨੇ ਵੇਖੀ ਹੈ, ਤੁਹਾਨੂੰ ਕਦੇ ਵੀ ਕੋਈ ਸਮੱਸਿਆ ਆਈ ਰਿਪੋਰਟ ਦੇ ਵਿੱਚ, ਇਹਦੇ ਆਧਾਰ ਤੇ ਹੀ ਚੰਗਾ ਇਲਾਜ ਹੋਇਆ ਤੁਹਾਡਾ?
ਨਹੀਂ ਸਰ, ਕੋਈ ਇਹੋ ਜਿਹੀ ਕਮੀ ਪੇਸ਼ੀ ਨਹੀਂ ਆਈ ਜੀ, ਰਿਪੋਰਟ ਬਿਲਕੁਲ ਸਹੀ ਆਪਣਾ ਹੋਈ ਆ ਜੀ, ਅਤੇ ਉਹਨਾਂ ਨੇ ਉਸੇ ਹਿਸਾਬ ਨਾਲ ਰਿਪੋਰਟ ਦੇਖ ਕੇ ਆਪਣਾ ਇਲਾਜ ਸ਼ੁਰੂ ਕਰਿਆ ਜੀ।
ਠੀਕ ਹੈ ਜੀ।
ਹਾਂਜੀ
ਤੁਹਾਡਾ ਸੁਨੇਹਾ ਕੀ ਹੋਊਗਾ, ਜਿਹੜੇ ਪਿੰਡ ਤੋਂ ਤੁਸੀਂ ਬਿਲੋਂਗ ਕਰਦੇ ਹੋ, ਤੁਸੀਂ ਪਿੰਡ ਵਾਸੀਆਂ ਨੂੰ ਜੋੜਿਆ ਵੀ ਇਹੀ ਲੈਬ ਨਾਲ?
ਸਰ, ਮੈਂ ਤਾਂ ਜੀ ਜ਼ਿਆਦਾ ਕਰਕੇ ਦੱਸ ਦੱਸ ਰਿਹਾ ਜੀ, ਜਿਹਨੇ ਵੀ ਕੋਈ ਟੈਸਟ ਕਰਾਉਣਾ ਹੈ, ਕੋਈ ਇਲਾਜ ਚੱਲਦਾ ਹੈ, ਵੀ ਉੱਥੇ ਵਿਸ਼ਵਕਰਮਾ ਮੰਦਿਰ ਉਹ laboratory ਹੈ ਚੈਰੀਟੇਬਲ ਆਪਣਾ, ਉੱਥੇ ਜਾਓ, ਉੱਥੇ ਬਹੁਤ ਫਰਕ ਹੈ ਰੇਟ ਦਾ ਵੀ ਅਤੇ ਟੈਸਟ ਵੀ ਵਧੀਆ ਹੁੰਦੇ ਆ ਜੀ।
ਚਲੋ ਸਾਰੇ ਡਾਕਟਰ ਇੱਕ ਜਿਹੇ ਨਹੀਂ ਹੁੰਦੇ, ਬਹੁਤ ਭਲੇ ਡਾਕਟਰ ਵੀ ਹੈਗੇ ਨੇ।
ਹਾਂਜੀ।
ਵੀ ਕਮਿਸ਼ਨ ਬੇਸ ਇੱਕ ਚੱਕਰ ਚੱਲ ਰਿਹਾ, ਲੋਕ ਜਾਗਰੂਕ ਹੋਏ ਨੇ ਇਸ ਪ੍ਰਤੀ?
ਇਹਦੇ ਪ੍ਰਤੀ ਸਰ ਅਸੀਂ ਵੀ ਜਾਣੀ ਕਿ ਗਾਈਡ ਕਰਦੇ ਆ ਲੋਕਾਂ ਨੂੰ, ਕਹਿੰਦੇ ਆ ਵੀ ਤੁਸੀਂ ਉਹੇ ਜਿਹੇ ਉਹਨਾਂ ਕੋਲ laboratory ਵਾਲਿਆਂ ਕੋਲ ਨਾ ਫਸੋ ਅਤੇ ਆਪਣਾ ਤੁਸੀਂ ਉਹਨਾਂ ਕੋਲ ਜਾਓ।
ਹਾਂ। ਤੇ ਤੁਹਾਨੂੰ ਇੱਥੇ ਆ ਕੇ ਸੰਤੁਸ਼ਟੀ ਮਿਲਦੀ ਹੈ ਵੀ ਤੁਹਾਨੂੰ ਪੈਸੇ ਵੀ ਘੱਟ ਦੇਣੇ ਪੈਂਦੇ ਨੇ, ਰਿਪੋਰਟ ਵੀ ਵਧੀਆ, ਸਰਵਿਸ ਵੀ ਵਧੀਆ ਮਿਲਦੀ ਹੈ?
ਬਿਲਕੁਲ ਸਰ, ਆਪਣਾ ਪੈਸੇ ਦੀ ਵੀ ਬਿਲਕੁਲ ਉਹ ਹੈ ਜੀ, ਆਪਣਾ ਘੱਟ ਰੇਟ 'ਤੇ ਆ।
ਹਾਂਜੀ।
ਅਤੇ ਜਿੱਦਾਂ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਜੀ, ਬਹੁਤ ਔਖਾ ਹੋ ਜਾਂਦਾ ਜੀ ਆਪਣਾ, ਜਿੱਦਾਂ ਇਲਾਜ ਮੇਰਾ 1.5 ਸਾਲ ਤੋਂ ਚੱਲ ਰਿਹਾ ਸੀ ਅਤੇ ਆਪਣਾ ਇੱਥੇ ਆ ਕੇ ਮੈਨੂੰ ਬਹੁਤ ਫਾਇਦਾ ਹੋਇਆ ਜੀ laboratory 'ਚ ਜੀ।
ਬਿਲਕੁਲ। ਜੀ। ਹਾਂਜੀ। ਹਾਂਜੀ। ਤੁਸੀਂ ਕਿਹਾ ਵੀ ਦਿਹਾੜੀਦਾਰ ਬੰਦੇ ਹਨਾ, ਜ਼ਿਆਦਾਤਰ ਜਿਹੜੀ ਸਾਡੀ ਜਨਤਾ, ਆਮ ਲੋਕ ਨੇ, ਕਾਫੀ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਨੇ ਹਨਾ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਵਿਚਾਰਿਆਂ ਨੂੰ।
ਹਾਂਜੀ ਹਾਂਜੀ। ਬਹੁਤ ਪਰੇਸ਼ਾਨੀ ਹੁੰਦੀ ਹੈ ਜੀ, ਹੁਣ ਆਪਣਾ ਬਹੁਤ ਵਾਂਝੇ ਰਹਿ ਜਾਂਦੇ ਆ ਜੀ ਟੈਸਟ ਦੇ ਜੀ।
ਹਾਂ।
ਕਈ ਕਹਿ ਦਿੰਦੇ ਵੀ ਇਹ ਰਹਿਣ ਦਿਓ ਜੀ, ਆਪਣਾ ਇੱਦਾਂ ਹੀ ਇਲਾਜ ਕਰਵਾ ਲੈਂਦੇ ਆ ਜੀ, ਵੀ ਟੈਸਟ ਰਹਿਣ ਦਿੰਦੇ ਆ। ਅਤੇ ਫਿਰ ਅਸੀਂ ਉਹਨਾਂ ਨੂੰ ਕਹੀਦਾ ਵੀ ਤੁਸੀਂ ਉੱਥੇ ਜਾਓ, ਉਹ laboratory, ਉੱਥੇ ਟੈਸਟ ਕਰਾਓ, ਉੱਥੇ ਬਹੁਤ ਤੁਹਾਨੂੰ ਬਹੁਤ ਘੱਟ ਰੇਟ ਆ ਅਤੇ ਉਹਦਾ ਮਾਨਤਾ ਪ੍ਰਾਪਤ ਆ ਅਤੇ PGI ਵੀ ਸਾਰਾ ਉਹਨਾਂ ਦਾ ਚੱਲਦੀ ਹੈ, ਰਿਪੋਰਟ ਸਹੀ ਆਉਂਦੀ ਹੈ।
ਟੈਸਟ ਜ਼ਰੂਰੀ ਨੇ। ਬਿਲਕੁਲ। ਰਿਪੋਰਟ ਚੱਲ। ਬਿਲਕੁਲ।
ਹਾਂਜੀ
ਦੇਖੋ, ਤੁਹਾਡੇ ਵਰਗੇ ਜਾਗਰੂਕ ਜਿਹੜੇ ਨੇ, ਜਿਹੜੇ ਜਾਗ ਜਾਂਦੇ ਨੇ ਹਨਾ, ਉਹਨਾਂ ਦੇ ਸਦਕਾ ਹੀ ਦੂਸਰੇ ਬੰਦੇ ਦਾ ਟ੍ਰੀਟਮੈਂਟ, ਇਲਾਜ ਵਧੀਆ ਹੋ ਜਾਂਦਾ ਹੈ।
ਹਾਂਜੀ
ਤੇ ਜਿਹੜਾ ਇੱਕ ਖਾਸ ਤੌਰ ਤੇ ਕਿ ਮਜ਼ਦੂਰ ਵਰਗ ਦੀ ਤਾਂ ਦਿਹਾੜੀ ਹੈ ਨਾ 600 ਹੈ, ਇੱਥੇ ਦਾ ਟੈਸਟ ਹੀ 1000 ਦਾ ਹੋ ਜਾਂਦਾ।
ਹਾਂਜੀ,
ਇੱਥੇ ਉਹੀ ਟੈਸਟ ਹੈ ਜਿਹੜਾ 3 ਗੁਣਾ ਘੱਟ ਕੀਮਤ ਹੋ ਜਾਂਦਾ ਤੇ ਅੱਧੇ ਪੈਸੇ ਉਹਦੇ ਬਚ ਜਾਂਦੇ ਨੇ।
ਬਿਲਕੁਲ ਸਹੀ ਗੱਲ ਹੈ ਜੀ, ਬਹੁਤ ਫਰਕ ਹੈ ਜੀ।
ਬਿਲਕੁਲ ਜੀ। ਚਲੋ ਇਹ ਤਾਂ ਚੰਗਾ।
ਹਾਂਜੀ।
ਬਾਕੀ ਇੱਕ ਹੋਰ ਸੁਨੇਹਾ ਕੀ ਦੇਣਾ ਚਾਹੋਗੇ ਤੁਸੀਂ, ਖਾਸ ਤੌਰ ਤੇ ਜਿਵੇਂ ਵਿਸ਼ਵਕਰਮਾ ਮੰਦਿਰ ਸਭਾ ਨੇ ਥਾਂ ਦਿੱਤੀ ਹੈ ਸੇਵਾਵਾਂ ਵਾਸਤੇ ਜੀ, ਸੰਗਤ ਦੀ, ਲੋਕਾਂ ਦੀ, ਆਮ ਬਾਸ਼ਿੰਦਿਆਂ ਦੀ, ਉਸ ਕਮੇਟੀ ਦਾ ਇਹਨਾਂ ਦਾ ਕਿਵੇਂ ਧੰਨਵਾਦ ਕਰਨਾ ਚਾਹੋਗੇ ਜੀ?
ਮੈਂ ਤਾਂ ਸਰ ਇਹੀ ਕਹਿੰਦਾ ਇਹ ਜੀ ਵੀ ਆ ਜਿਹੜੀ ਤੁਸੀਂ ਇਹ ਸੰਸਥਾ ਖੋਲ੍ਹੀ ਹੈ ਜੀ, ਇਹ ਬਹੁਤ ਤੁਸੀਂ ਲੋਕਾਂ ਦੇ ਭਲੇ ਵਾਸਤੇ ਉਹ ਕਰਿਆ ਹੈ ਜੀ।
ਹਾਂਜੀ ਹਾਂਜੀ
ਮੈਂ ਬਹੁਤ ਖੁਸ਼ ਹਾਂ ਜੀ ਇਹ ਚੀਜ਼ 'ਤੇ ਵੀ ਇਹਦੇ ਵਿੱਚ ਗਰੀਬ ਜਨਤਾ ਨੂੰ ਵੀ ਬਹੁਤ ਫਾਇਦਾ ਹੈ ਜੀ।
ਜੀ, ਬਹੁਤ ਵਧੀਆ।
ਹਾਂਜੀ।
ਦੇਖੋ, ਆਪਣੇ ਉਹੀ ਕਰੋਨਾ ਕਰਕੇ ਜਾਂ ਨੋਟਬੰਦੀ ਕਰਕੇ ਪਹਿਲਾਂ ਹੀ ਬੜਾ ਬੰਦਾ ਟੁੱਟਿਆ ਹੋਇਆ ਸੀਗਾ, ਹਨਾ?
ਹਾਂਜੀ।
ਤੇ ਟੈਸਟਾਂ ਨੇ ਤੇ ਡਾਕਟਰੀ ਇਲਾਜ ਨੇ ਤਾਂ ਪਹਿਲਾਂ ਹੀ ਬਹੁਤ ਤੋੜੇ ਹੋਏ ਸੀਗੇ।
ਸਰ, ਮੇਰਾ ਜਿਸ ਹਿਸਾਬ ਨਾਲ ਇਲਾਜ 1.5-2 ਸਾਲ 'ਤੇ ਚੱਲ ਰਿਹਾ ਜੀ, ਮੈਂ ਤਾਂ ਵੈਸੇ ਹੀ ਨਾ ਤਾਬ ਆਉਂਦਾ ਜੀ।
ਹਾਂਜੀ, ਬਿਲਕੁਲ।
ਜਿਸ ਹਿਸਾਬ ਨਾਲ ਉਹ ਤਾਂ ਜੀ ਮੇਰੇ ਬਹੁਤ ਮਹਿੰਗੇ ਮਹਿੰਗੇ ਟੈਸਟ ਤੇ ਜਿਹੜੇ ਮੈਂ ਬਾਹਰੋਂ ਪਹਿਲਾਂ ਪਤਾ ਕਰਿਆ ਅਤੇ ਫਿਰ ਇੱਥੇ ਮੈਨੂੰ ਜੋੜਿਆ laboratory ਵਾਲਿਆਂ ਨਾਲ।
ਲਾਈਫ ਕੇਅਰ ਵਿੱਚ ਆਏ ਤੁਸੀਂ।
ਹਾਂਜੀ, ਫਿਰ ਮੈਂ ਆਏ, ਮੈਂ ਤਾਂ ਹੈਰਾਨ ਰਹਿ ਗਿਆ ਜੀ ਇਹ ਚੀਜ਼ਾਂ ਦੇਖ ਕੇ ਜੀ।
ਬਿਲਕੁਲ, ਹਜ਼ਾਰ ਹਜ਼ਾਰ ਵਾਲਾ ਟੈਸਟ 200-200 ਚ ਹੋ ਜਾਂਦਾ, ਨਾਲੇ ਰਿਪੋਰਟ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਰਿਪੋਰਟ ਸਹੀ ਆ ਜੀ, ਰਿਪੋਰਟ ਕੋਈ ਰਿਪੋਰਟ ਵਿੱਚ ਕਮੀ ਨਹੀਂ ਜੀ। ਡਾਕਟਰ ਐ ਆਪਣਾ ਚੰਗੀ ਤਰ੍ਹਾਂ ਦੇਖਦਾ ਜੀ।
ਮਤਲਬ ਪੂਰੇ ਸੰਤੁਸ਼ਟ ਹੋ ਤੁਸੀਂ, ਹੈ ਨਾ, ਇਸ ਚੀਜ਼ ਬਹੁਤ ਫਾਇਦਾ ਹੋਇਆ ਤੁਹਾਨੂੰ।
ਹਾਂਜੀ ਹਾਂਜੀ। ਬਹੁਤ ਫਾਇਦਾ ਹੋਇਆ ਜੀ ਮੈਨੂੰ ਜੀ।
ਜੀ ਜੀ, ਇਹ ਸਨ ਇੰਦਰਜੀਤ ਸਿੰਘ ਜੀ, ਜੋ ਕਾਫੀ ਲੰਮੇ ਸਮੇਂ ਤੋਂ ਇੱਥੇ ਟੈਸਟ ਕਰਵਾ ਰਹੇ ਹਨ।
ਹਾਂਜੀ।
ਇੰਦਰਜੀਤ ਸਿੰਘ ਜੀ, ਤੁਹਾਡਾ ਬੜਾ ਸ਼ੁਕਰੀਆ ਜੀ, ਤੁਸੀਂ ਵਿਸ਼ਵਾਸ ਦਿਖਾਇਆ life care foundation ਤੇ, ਤੇ ਉਮੀਦ ਕਰਦੇ ਹਾਂ ਕਿ ਐਸੇ ਤਰ੍ਹਾਂ ਹੀ ਤੁਸੀਂ ਪਿੰਡ ਵਾਸੀਆਂ ਨੂੰ, ਨੇੜਲੇ ਪਿੰਡ ਵਾਸੀਆਂ ਨੂੰ, ਜੋ ਵੀ ਤੁਹਾਡੀ ਜ਼ੱਦ ਦੇ ਵਿੱਚ ਆਉਂਦਾ ਕੋਈ ਪੇਸ਼ੈਂਟ ਹੈ ਜਿਹਨੂੰ ਲੋੜ ਹੈ, ਉਹਨੂੰ ਤੁਸੀਂ ਐਸੇ ਤਰ੍ਹਾਂ ਹੀ ਜਾਗਰੂਕ ਕਰਦੇ ਰਹੋਗੇ। ਇਹਦਾ ਅਹਿਦ ਲੈਂਦੇ ਹੋ ਜੀ?
ਮੈਂ ਤਾਂ ਸਰ ਤਕਰੀਬਨ ਜਿਹੜੇ ਵੀ ਮਿਲਦੇ ਆ, ਤਕਰੀਬਨ ਮੈਂ ਹੁਣ ਫੈਕਟਰੀ ਮੈਂ ਜੋਬ ਕਰਦਾ ਜੀ ਆਪਣਾ ਚਨਾਲੋਂ ਫੋਕਲ ਪੁਆਇੰਟ 'ਚ, ਅਤੇ ਉੱਥੇ ਵੀ ਮੈਂ ਸਭ ਨੂੰ ਇਹੀ ਕਹਿੰਦਾ ਵੀ ਉੱਥੇ ਜਾਓ, ਆਪਣਾ ਕੋਈ ਵੀ ਟੈਸਟ ਆ ਉੱਥੇ ਕਰਵਾਓ, ਉੱਥੇ ਤੁਹਾਨੂੰ ਬਿਲਕੁਲ ਸਹੀ ਵਾਜਬ ਰੇਟ 'ਤੇ ਆਪਣਾ ਟੈਸਟ ਹੋਊਗੇ ਅਤੇ ਸਾਰੇ ਪਾਸੇ ਉਹ ਟੈਸਟ ਉਹ ਕਰਿਆ ਜਾਊਗਾ ਜੀ ਡਾਕਟਰ ਸਹੀ।
ਹਾਂਜੀ। ਜੀ। ਬਾਕੀ ਖਾਸ ਤੌਰ ਤੇ ਇੱਥੇ ਜਦੋਂ ਵੀ ਆਏ ਹੋ, ਤੁਹਾਨੂੰ ਜਿਹੜੇ ਸਾਡੇ ਸਟਾਫ ਨੇ ਇੱਥੋਂ ਦੇ ਜੋ ਸੇਵਾਵਾਂ ਦੇ ਰਹੇ ਨੇ, ਵੀਰ ਨਵਜੋਤ ਸਿੰਘ ਹੋਰੀ, ਇਹਨਾਂ ਦਾ ਚੰਗਾ ਸਹਿਯੋਗ, ਗਾਈਡੈਂਸ ਸਹੀ ਮਿਲਦੀ ਹੈ ਜੀ? ਬਿਲਕੁਲ।
ਹਾਂ ਜੀ, ਬਿਲਕੁਲ ਸਹੀ ਹੈ ਜੀ, ਇਹ ਸਹੀ ਦੱਸਦੇ ਆ ਜੀ, ਕੋਈ ਗਲਤ ਗਾਈਡੈਂਸ ਨਹੀਂ ਦਿੰਦੇ।
ਹਾਂ।
ਇਹ ਸਮਾਂ 'ਤੇ ਕਹਿੰਦੇ ਆ ਵੀ ਆਪਣਾ ਆਓ ਤੁਸੀਂ ਹੋਰ ਜੋੜੋ ਇੱਥੇ, ਤੁਸੀਂ ਬਾਹਰ ਲੁੱਟਾਂ ਖੋਹਾਂ ਹੋ ਰਹੀਆਂ, ਇਹ laboratory ਵਾਲੇ ਕਰ ਰਹੇ ਆ, ਵੀ ਤੁਸੀਂ ਇੱਥੇ ਆਓ, ਆਪਣਾ ਇੱਥੇ ਕਰਾਓ ਅਤੇ ਕੋਈ ਇਹੋ ਜਿਹੀ ਗੱਲ ਨਹੀਂ, ਵਧੀਆ ਗਾਈਡ ਕਰਦੇ ਆ ਜੀ।
ਹਾਂਜੀ, ਬਚੋ ਉਸ ਤੋਂ। ਹਾਂ, ਵਧੀਆ ਗਾਈਡ ਕਰਦੇ ਨੇ।
ਬਾਕੀ ਟਾਈਮ ਬਾਰੇ ਵੀ ਰਿਪੋਰਟ ਦੂਆ ਦਿਨ ਮਿਲ ਜਾਂਦੀ ਹੈ ਜੀ, ਆਪਣਾ ਰਿਪੋਰਟ ਦੂਆ ਦਿਨ ਲੈ ਕੇ ਆਪਣਾ ਚਲੇ ਜਾਂਦੇ ਜੀ।
ਪਹਿਲਾਂ ਮੇਰੇ ਵੱਲੋਂ ਸਾਰਾ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਜੀ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਤੇ ਮੇਰਾ ਪਿੰਡ ਨਾਲ ਕਨੌੜਾ ਪਿੰਡ ਹੈ ਮੇਰਾ।
ਹਾਂਜੀ।
ਤੇ ਮੈਂ ਲੈਬ ਟੈਸਟ ਤਕਰੀਬਨ ਸਾਰੇ ਹੀ ਕਰਾਉਂਦਾ, ਤਕਰੀਬਨ ਸਾਰੇ ਟੈਸਟ ਕਰਾਉਂਦਾ ਲੈਬ ਦੇ ਵਿੱਚ, ਜਿਨ੍ਹਾਂ ਵਿੱਚ ਫੁੱਲ ਬਾਡੀ ਟੈਸਟ ਤੇ 32 ਹਸਪੀਟਲ ਜੋ ਮੈਨੂੰ ਰਿਕਮੈਂਡ ਕੀਤੇ ਜਾਣ ਡਾਕਟਰ ਸਾਹਿਬ ਵੱਲੋਂ, ਉਹ ਸਪੈਸ਼ਲੀ ਮੈਂ ਇੱਥੇ ਟੈਸਟ ਕਰਾਉਂਦਾ।
ਹਾਂਜੀ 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 ਜੀ।
ਇੱਕ ਤਾਂ ਰਿਪੋਰਟ ਸਹੀ ਹੁੰਦੀ ਹੈ, ਦੂਸਰਾ ਮੈਨੂੰ ਟਾਈਮ ਸਿਰ ਮਿਲ ਜਾਂਦੇ ਨੇ, ਤੀਸਰੇ ਬੈਨੀਫਿਟ ਹੈ ਮੈਨੂੰ ਵੀ ਇੱਥੇ ਫੀਸ ਵੀ ਬਹੁਤ ਘੱਟ ਹੈ ਹੋਰ ਨਾਲੋਂ।
ਜੀ। ਹਾਂਜੀ ਜੀ।
ਤਕਰੀਬਨ
ਜਿਵੇਂ ਅਸੀਂ ਆਮ ਤੌਰ ਤੇ ਹਰ ਬਾਈਟ ਵਿੱਚ ਹਰ ਪੇਸ਼ੈਂਟ ਨਾਲ ਗੱਲ ਕਰਦੇ ਹਾਂ ਕਿ ਉਹ ਪੇਸ਼ੈਂਟ ਕਹਿੰਦਾ ਵੀ ਰਿਪੋਰਟ ਸਾਨੂੰ ਬਹੁਤ ਘੱਟ ਰੇਟ ਤੇ ਮਿਲਦੀ ਹੈ ਤੇ ਵਧੀਆ ਮਿਲਦੀ ਹੈ, ਵਧੀਆ ਹੋਣ ਵੀ ਕਿਉਂ ਨਾ ਕਿ NABL certified report ਹੈ।
ਹਾਂਜੀ,
ਤੇ ਜਿਵੇਂ ਤੁਸੀਂ ਗੱਲ ਕੀਤੀ 32 ਸੈਕਟਰ ਜੋ ਚੰਡੀਗੜ੍ਹ ਵਿੱਚ ਅਦਾਰਾ ਹੈ ਨਾ, ਉਹ 32, ਹਾਂਜੀ, ਗਵਰਨਮੈਂਟ ਹਸਪੀਟਲ, ਤੇ ਉਹ ਬਹੁਤ ਵੱਡਾ ਅਦਾਰਾ ਹੈ, PGI ਵੀ ਰਿਪੋਰਟਾਂ ਮੰਨੀਆਂ ਜਾਂਦੀਆਂ ਨੇ।
32 ਹਸਪੀਟਲ ਗੌਰਮੈਂਟ। ਹਾਂਜੀ,
32 ਸੈਕਟਰ ਤੁਸੀਂ ਖਾਸ ਤੌਰ ਤੇ ਆਪਣਾ ਜੋ ਇਲਾਜ ਜੋ ਲੈ ਰਹੇ ਹੋ ਉਹਦੇ ਬਾਰੇ ਦੱਸੋ ਤੇ ਰਿਪੋਰਟਾਂ ਬਾਰੇ ਵੀ ਦੱਸੋ, ਕਿਵੇਂ ਡਾਕਟਰ ਮੰਨਦੇ ਉੱਥੇ ਤੁਹਾਡੀ।
ਮੇਰਾ ਇਲਾਜ ਤਾਂ ਕਾਫੀ ਸਮੇਂ ਚੱਲ ਰਿਹਾ ਉੱਥੇ, ਜਿਹਦੇ ਵਿੱਚ ਮੇਰਾ ਸ਼ੂਗਰ ਦਾ, BP ਦਾ ਤੇ ਓਵਰਵੇਟ ਦਾ, ਤੇ ਸਭ ਤੋਂ ਮੇਨ ਮੇਰਾ ਇਲਾਜ ਚੱਲ ਰਿਹਾ ਉਹਦੇ ਵਿੱਚ ਆਪਣਾ ਸਕੈਟਰੀ ਦਾ।
ਹਾਂਜੀ ਹਾਂਜੀ। ਅੱਛਾ, ਸੈਕਟਰੀ ਦਾ।
ਸਕੈਟਰੀ ਦਾ ਉਹ ਸਕੈਟਰੀ ਡਾਕਟਰ ਮੈਨੂੰ ਹਮੇਸ਼ਾ ਹੀ ਜਦੋਂ ਮੈਂ 2 ਮਹੀਨੇ ਬਾਅਦ ਮਹੀਨੇ ਵਿੱਚ ਜਾਂਦਾ ਤਾਂ ਮੈਨੂੰ ਹਰ ਵਾਰ ਕੋਈ ਨਾ ਕੋਈ ਪਹਿਲਾਂ ਹੀ ਰਿਪੋਰਟ ਕਰਾਉਣ ਨੂੰ ਕਹਿੰਦੇ ਨੇ ਵੀ ਜਦੋਂ ਅਗਲੀ ਵਾਰ ਆਉਂਗਾ ਰਿਪੋਰਟ ਕਰਾ ਕੇ ਹੀ ਲੈ ਕੇ ਆਉਣਾ। ਤੋਂ ਫਿਰ ਮੈਂ ਇਹਨਾਂ ਕੋਲ ਕਰਾਉਂਦਾ ਆਪਣਾ ਲਾਈਫ ਕੇਅਰ ਕੋਲ ਉਰੇ, ਤੇ ਕਰਾਉਣ ਤੋਂ ਬਾਅਦ ਜਦੋਂ ਰਿਪੋਰਟਸ ਲਾਉਂਦੇ ਉਹ ਡਾਕਟਰ ਨੂੰ ਦਿਖਾਉਂਦਾ ਤੇ ਉਹ ਸੈਟੀਸਫਾਈਡ ਨੇ, ਐਸੀ ਗੱਲ ਨਹੀਂ ਕੋਈ, ਕਦੇ ਮੈਨੂੰ ਰਿਪੀਟ ਨਹੀਂ ਹੋਇਆ ਵੀ ਰਿਪੀਟ ਕਰਾਓ ਇਹਨੂੰ ਟੈਸਟ ਨੂੰ।
ਹਾਂਜੀ ਜੀ ਜੀ। ਜਿਵੇਂ ਤੁਸੀਂ ਜਿੱਥੇ ਤੁਸੀਂ ਰਹਿੰਦੇ ਹੋ, ਨੇੜਲੇ ਲੋਕ ਵੀ ਇੱਥੋਂ ਟੈਸਟ ਕਰਵਾਉਂਦੇ ਨੇ, ਜਾਣਦੇ ਉਹਨਾਂ ਨੂੰ ਤੁਸੀਂ?
ਹਾਂਜੀ ਹਾਂਜੀ, ਤਕਰੀਬਨ ਕੁਰਾਲੀ ਦੇ ਲੋਕਲ, ਮਤਲਬ ਕੁਰਾਲੀ ਹੋਇਆ ਨੇੜੇ ਦੇ ਪਿੰਡਾਂ ਦੇ ਲੋਕ ਨੇ, ਤਾਂ ਮੈਕਸੀਮਮ ਇੱਥੋਂ ਹੀ ਟੈਸਟ ਕਰਾਉਂਦੇ ਨੇ।
ਹਾਂਜੀ ਜੀ।
ਹਾਂਜੀ
ਤੁਹਾਨੂੰ ਕਾਫੀ ਫਾਇਦਾ ਹੋਇਆ ਤੇ ਖਾਸ ਜਿਹੜਾ ਮਜ਼ਦੂਰ ਵਰਗ ਹੈ, ਜੋ ਛੋਟੇ ਵਰਗ ਦਾ ਬੰਦਾ ਜਿਹੜਾ ਬਹੁਤ ਪੈਸੇ ਨਹੀਂ ਲਾ ਸਕਦਾ, ਉਹਨੂੰ ਕਿੱਡੀ ਕੁ ਵੱਡੀ ਰਾਹਤ ਹੈ ਜੀ ਇੱਥੋਂ?
ਹਾਂਜੀ, ਬਹੁਤ। ਹਾਂਜੀ, ਬਹੁਤ ਜ਼ਿਆਦਾ ਰਾਹਤ ਹੈ। ਸਭ ਤੋਂ ਵੱਡੀ ਗੱਲ ਦੇਖੋ, ਜੇ ਮੈਂ ਹੁਣ ਇਸ ਤਰ੍ਹਾਂ ਟੈਸਟ ਕਰਾਇਆ, ਮੈਨੂੰ ਇਮੀਡੀਏਟਲੀ ਰਿਪੋਰਟ ਮਿਲ ਗਈ, ਮੈਂ ਡਾਕਟਰ ਕੋਲ ਜਾ ਸਕਦਾ।
ਹਾਂਜੀ,
ਮੰਨ ਲਓ ਮੈਂ ਸਵੇਰੇ ਵੀ ਭੁੱਲ ਗਿਆ ਰਿਪੋਰਟ ਲੈਣੀ, ਸਵੇਰੇ ਮੈਂ 7 ਵਜੇ ਇੱਥੋਂ ਕਲੈਕਟ ਕਰਕੇ ਫਿਰ ਮੈਂ 32 ਹਸਪੀਟਲ ਜਾ ਸਕਦਾ।
ਬੜਾ ਸੌਖਾ ਹੈ ਇਹ।
ਬਹੁਤ ਸੌਖਾ ਹੈ ਭੁੱਲਣ ਤੋਂ ਬਾਅਦ। ਇੱਕ ਹੋਰ ਬੈਨੀਫਿਟ ਹੈ ਵੀਰ ਜੀ, ਕਈ ਵਾਰ WhatsApp ਤੇ ਵੀ ਕਰ ਦਿੰਦੇ, ਉਹ ਵੀ ਵੈਲਿਡ ਇਹਨਾਂ ਦੀ।
ਜੀ।
ਜੇ ਮੈਂ ਭੁੱਲ, ਮੰਨ ਲਓ 32 ਹਸਪੀਟਲ ਯਾਦ ਆਈ ਤਾਂ ਮੈਂ ਰਿਕੁਐਸਟ ਕਰਕੇ ਫੋਨ ਤੋਂ ਮੰਗੋ ਵੀ WhatsApp ਤੇ ਕਰ ਦਿੰਦੇ ਨੇ।
ਫੋਨ 'ਚ, ਹਾਂਜੀ,
ਬਹੁਤ ਜ਼ਿਆਦਾ ਸਰਵਿਸ ਵਧੀਆ ਤੇ ਫਾਸਟ ਹੈ, ਵਧੀਆ।
ਫਾਸਟ ਹੈ, ਵਧੀਆ ਹੈ, ਰਿਪੋਰਟ ਵੀ ਵਧੀਆ ਹੈ।
ਹਾਂਜੀ ਹਾਂਜੀ,
ਤੁਹਾਨੂੰ ਲੱਗਦਾ ਹੈ ਕਿ ਕੁਰਾਲੀ ਅਤੇ ਕੁਰਾਲੀ ਦੇ ਖਿੱਤੇ ਦੇ ਜਿਹੜੇ ਆਸ-ਪਾਸ ਦੇ ਪਿੰਡ ਬਾਸ਼ਿੰਦੇ ਲੋਕ ਨੇ, ਉਹਨਾਂ ਲਈ ਇੱਕ ਵੱਡਾ ਜਿਹੜਾ ਵਰਦਾਨ ਹੈ ਇਹ ਲੈਬ,
ਮੈਂ ਤਾਂ ਇਹੀ ਕਹਾਂਗੇ ਵੀ ਰਿਪੋਰਟ ਆਪਣੀ ਪਹਿਲਾਂ ਹੋਰ ਜਗ੍ਹਾ ਕਰਾਉਂਦੇ ਹੋ, ਜੋ ਨਹੀਂ ਪਤਾ, ਅੱਜ ਕੱਲ੍ਹ ਮੀਡੀਆ ਰਾਹੀਂ ਹੋਰ ਜੇ ਕਿਸ ਪਤਾ ਲੱਗਦਾ, ਮੇਰੀ ਰਿਕੁਐਸਟ ਹੈ ਆਪਣਾ ਇੱਥੇ ਸ਼ੁਰੂਆਤ ਕਰ ਲੈਣ ਲਾਈਫ ਕੇਅਰ ਤੇ, ਇੱਥੋਂ ਹੀ ਟੈਸਟ ਕਰਾਉਣ।
ਤੇ ਵੱਡਾ ਜਿਹੜਾ ਵਿਸ਼ਵਾਸ ਤੁਹਾਡਾ ਇੱਥੇ ਜਿਹੜਾ?
ਬਹੁਤ ਜ਼ਿਆਦਾ ਮੇਰੀ ਮਿਸੀ ਵੀ ਕਰਾਉਂਦੇ ਨੇ, ਮੇਰੇ ਫਾਦਰ ਸਾਹਿਬ, ਮੇਰੇ ਬੱਚੇ ਨੇ, ਤਕਰੀਬਨ ਇੱਕ ਬੱਚਾ ਮੇਰਾ 15 ਸਾਲ ਦਾ ਤੇ ਇੱਕ ਮੇਰਾ ਹੈਗਾ ਬੱਚਾ 19 ਸਾਲ ਦਾ।
ਹਾਂ ਹਾਂਜੀ। ਹੂੰ
ਉਹਨਾਂ ਦੇ ਟੈਸਟ ਮੈਂ ਵੈਸੇ ਹੀ ਆਪਣੇ ਉਹਦੇ ਵਾਸਤੇ ਵੀ ਚਲੋ ਬੱਚੇ ਅੱਜ ਕੱਲ੍ਹ ਖਾਣ ਪੀਣ ਇਸ ਤਰ੍ਹਾਂ ਹੀ ਤੁਹਾਨੂੰ ਪਤਾ ਫਾਸਟ ਫੂਡ ਵਗੈਰਾ, ਵੀ ਕੋਈ ਪ੍ਰੋਬਲਮ ਨਾ ਹੋਵੇ ਫਿਊਚਰ ਵਿੱਚ, ਉਹਨਾਂ ਆਪਣੀ ਮੈਂ ਸੇਫਟੀ ਲਈ ਉਹਨਾਂ ਟੈਸਟ ਕਦੇ ਲੀਵਰ ਦੇ ਟੈਸਟ, ਕਦੇ ਕੋਈ ਟੈਸਟ ਕਰਾਉਂਦੇ ਰਹਿੰਦਾ।
ਹਾਂਜੀ, ਬਿਲਕੁਲ ਬਿਨਾਂ ਸ਼ੱਕ। ਅੱਛਾ ਜੀ, ਤੁਸੀਂ ਆਪਣੀ ਫੈਮਿਲੀ ਪ੍ਰਤੀ ਤਾਂ ਜਾਗਰੂਕ ਹੋਏ ਹੋ, ਤੇ ਜਿਹੜੇ ਇਸ ਵੀਡੀਓ ਰਾਹੀਂ ਕੀ ਸੁਨੇਹਾ ਦਓਗੇ ਉਹਨਾਂ ਨੂੰ ਕਿ ਜਿਹੜੇ ਟੈਸਟ ਨਹੀਂ ਕਰਾਉਂਦੇ, ਤੇ ਉਹ ਨਾਲ ਇਹ ਵੀ ਦੱਸੋ ਕਿ ਸਮੇਂ ਤੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਅਗਰ ਆਪਾਂ ਆਪਣੇ ਸਰੀਰ ਦੇ ਬੇਸਿਕ ਟੈਸਟ ਕਰਾਉਂਦੇ ਰਹੀਏ ਤਾਂ ਆਪਾਂ ਜਿਹੜੀਆਂ ਭਿਆਨਕ ਬਿਮਾਰੀਆਂ ਅੱਗੇ ਜਾ ਕੇ ਪਨਪਣਗੀਆਂ ਉਹਨਾਂ ਤੋਂ ਪਹਿਲਾਂ ਹੀ ਬਚਾਅ ਕੀਤਾ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ। ਦੇਖੋ ਮੈਕਸੀਮਮ ਪਤਾ ਕੀ ਹੁੰਦਾ, ਆਪਾਂ ਕੀ ਕਰਦੇ ਹਾਂ, ਅਵੇਅਰਨੈਸ ਹੈ ਨਹੀਂ ਬੋਡੀ ਵਾਸਤੇ, ਜੋ ਡਾਕਟਰ ਕਮੈਂਟ ਕਰ ਉਦੋਂ ਆਪਾਂ ਟੈਸਟ ਕਰਾਉਂਦੇ ਹਾਂ, ਉਦੋਂ ਕਾਫੀ ਜ਼ਿਆਦਾ ਆਪਾਂ ਨੂੰ ਮਤਲਬ ਬੋਡੀ ਜਿਹੜੀ ਹੈ ਕੁਝ ਸਟੇਜਾਂ ਪਾਰ ਕਰ ਚੁੱਕੀ ਹੁੰਦੀ ਹੈ, ਵੀ ਮੰਨ ਲਓ ਸੈਕੰਡ, ਥਰਡ ਹੈ ਨਾ।
ਬਿਲ ਬਹੁਤ ਵੱਡੀ ਵੱਡੀ ਗੱਲ ਕੀਤੀ ਜੀ।
ਜੇ ਆਪਾਂ ਅਵੇਅਰਨੈਸ ਹੋਈ, ਆਪਾਂ ਸਮੇਂ ਸਿਰ 500, 700, 1000 ਰੁਪਏ ਨਹੀਂ ਆਪਾਂ ਲਾ ਸਕਦੇ ਸਾਲ ਮਗਰੋਂ, ਉਹ 'ਚ ਸਾਰਾ ਮੇਜਰ ਮੋਟਾ ਮੋਟਾ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਆਪਾਂ ਕਿੱਥੇ ਐਕਸਟੈਂਡ ਕਰਦੀ ਬੋਡੀ।
ਹਾਂਜੀ, ਪਤਾ ਲੱਗ ਜਾਂਦਾ। ਇਹ ਤੁਹਾਡੀਆਂ ਗੱਲਾਂ ਇੱਕ ਜਾਗਰੂਕ ਨਾਗਰਿਕ ਵਾਲੀਆਂ ਨੇ।
ਹਾਂਜੀ,
ਸਮਝਦੇ ਹੋ ਕਿ ਪਹਿਲਾਂ ਤੱਕ ਪਿੰਡਾਂ ਤੱਕ ਇੰਟਰਨੈਟ ਜਾਂ ਕੋਈ ਹੋਰ ਸੋਸ਼ਲ ਮੀਡੀਆ ਨਹੀਂ ਸੀ, ਅੱਜ ਕੱਲ੍ਹ ਹਰ ਸੋਸ਼ਲ ਮੀਡੀਆ, ਹਰ ਪਲੇਟਫਾਰਮ ਤੇ ਬੰਦਾ ਜੁੜਿਆ ਹੋਇਆ ਤਕਰੀਬਨ, ਹਨਾ? ਉਹ ਲੋਕ ਜਾਗਰੂਕ ਹੋ ਰਹੇ ਨੇ ਡਾਕਟਰਾਂ ਦੀ ਕਮਿਸ਼ਨਾਂ ਪ੍ਰਤੀ ਅਤੇ ਚੰਗੇ ਟੈਸਟਾਂ ਪ੍ਰਤੀ ਜਾਗਰੂਕ ਹੋ ਰਹੇ ਨੇ ਜੀ?
ਜਿਹੜੇ ਪਿੰਡ ਸ਼ਹਿਰ ਨਾਲ ਲੱਗਦੇ ਨੇ ਉਹ ਤਾਂ ਜਾਗਰੂਕ ਨੇ ਸਰ, ਪਰ ਜਿਹੜੇ ਦੂਰ ਨੇ ਉਹ ਹਲੇ ਹੈਗੇ ਨੇ ਕਿ ਪਿੰਡ ਜਿਹੜਾ ਇੱਥੋਂ 10 ਕਿਲੋਮੀਟਰ ਦੂਰ ਹੈ, ਉਹ ਆਪਣੇ ਨੇੜੇ ਜੋ ਉੱਥੇ ਵੀ ਲੈਬ ਨੇ ਵਗੈਰਾ ਉੱਥੇ ਕਰਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਪਰ ਮੇਰੇ ਜੋ ਰਾਏ ਹੈ, ਉਹਨਾਂ ਨੂੰ ਇੱਕ ਕਮਰਸ਼ੀਅਲ ਲੈਬ ਤੋਂ ਹੀ ਕਰਾਉਣਾ ਚਾਹੀਦਾ, ਜੋ ਆਪਣੀ ਉਹ ਹੈ ਲੈਬ ਸ਼ਹਿਰ ਦੇ ਵਿੱਚ ਲੈਬਾਂ ਨੇ। ਕਈ ਜਗ੍ਹਾ ਸੈਂਪਲ ਭਰ ਲੈਂਦੇ ਨੇ, ਰਿਪੋਰਟਾਂ ਲੇਟ ਹੋ ਜਾਂਦੀਆਂ ਨੇ, ਜਾਂ ਸੈਂਪਲ ਵੀ ਕੁਝ ਸਮੇਂ ਬਾਅਦ ਜੀ ਉਹ ਹੋ ਜਾਂਦਾ ਲੇਟ ਹੋਣ ਨਾਲ।
ਜਿਹੜੀ ਹਾਂਜੀ, ਬਿਲਕੁਲ ਜੀ ਜੀ
ਮਤਲਬ ਆਪਾਂ ਸੈਂਪਲ ਹੁਣ ਲੱਤਾ, ਘੰਟੇ ਬਾਅਦ ਉਹ ਰਿਪੋਰਟ ਦਿੱਤਾ, ਸੈਂਪਲ ਜਮ੍ਹਾਂ ਕਰਵਾਇਆ 3-4 ਘੰਟੇ ਬਾਅਦ, ਉਹਦੇ ਨਾਲ ਇਫੈਕਟ ਹੁੰਦਾ ਸੈਂਪਲ ਤੇ ਵੀ।
ਜੀ ਜੀ। ਇੱਕ ਦੋ ਸਵਾਲ ਹੋਰ ਕਿ ਜਿਸ ਤਰ੍ਹਾਂ ਇੱਥੇ ਤੁਸੀਂ ਖੜੇ ਹੋ, Punjab ਦੇ, ਹਰਿਆਣਾ, ਹਿਮਾਚਲ ਦੇ 160 ਸੈਂਟਰਾਂ ਦੇ ਗੁਰੂ ਘਰਾਂ ਦੇ ਵਿੱਚ, ਮੰਦਰਾਂ, ਸਾਂਝੀਆਂ ਥਾਵਾਂ ਤੇ ਇਹ ਲੈਬਾਂ ਚੱਲ ਰਹੀਆਂ ਨੇ life care foundation ਵੱਲੋਂ, ਉਹਦੇ ਵਿੱਚ ਜਿਹੜਾ ਮੰਦਰ ਸਭਾ ਨੇ ਇਹ ਥਾਂ ਦਿੱਤੀ ਹੈ ਸੇਵਾਵਾਂ ਵਾਸਤੇ ਤੁਹਾਡੇ ਵਰਗੇ ਵੀਰਾਂ ਦੀ, ਹੋਰ ਬਾਸ਼ਿੰਦਿਆਂ ਦੀ, ਉਹਨਾਂ ਵਾਸਤੇ ਤੁਹਾਡੇ ਚੰਦ ਸ਼ਬਦ, ਖਾਸ ਸ਼ਬਦ ਕੀ ਹੋਣਗੇ ਜੀ?
ਮੇਰੇ ਖਾਸ ਸ਼ਬਦ ਇਹੀ ਨਹੀਂ, ਜੇ ਆਪਾਂ ਮੰਦਿਰ ਦਾ ਨਾਂ ਜੁੜ ਗਿਆ, ਭਾਵੇਂ ਗੁਰੂ ਦਾ ਨਾਂ ਜੁੜ ਗਿਆ, ਉਹ ਤਾਂ ਫਿਰ ਵਿਸ਼ਵਾਸ ਕਰਨ ਦੇ ਪਾਤਰ ਹੀ ਨੇ।
ਹਾਂਜੀ
ਜੋ ਭਾਵੇਂ ਲੈਬ ਹੈ, ਭਾਵੇਂ ਕੋਈ ਹੋਰ ਚੀਜ਼, ਉਹਨਾਂ ਵਿਸ਼ਵਾਸ ਕਰਕੇ ਹੀ ਪੂਰਾ ਵਿਸ਼ਵਾਸ ਰੱਖਣਾ ਚਾਹੀਦਾ, ਨਾਲ ਨਾਲ ਹੋਣੀ ਚਾਹੀਦੇ ਨੇ।
ਹਾਂਜੀ, ਦਵਾ ਤੇ ਦੁਆ ਨਾਲ ਨਾਲ ਮਿਲ ਜਾਂਦੀ ਵਾ
ਤੇ ਇਸ ਤਰ੍ਹਾਂ ਨਾ ਹੋਵੇ ਵੀ ਜੋ ਟੈਸਟ ਕਰਾਉਂਦੇ ਆਪਾਂ ਉਹਤੇ ਫਿਰ ਵਿਸ਼ਵਾਸ ਨਾ ਹੋਵੇ।
ਜੀ। ਇੱਕ ਆਖਰੀ ਸਵਾਲ ਕਿ ਜਿੰਨੀਆਂ ਵੀ ਲੈਬੋਰਟਰੀਆਂ ਮੈਂ ਤੁਹਾਨੂੰ ਦੱਸੀਆਂ 160 ਦੇ ਕਰੀਬ, ਇਹਨਾਂ ਦੀ ਸ਼ੁਰੂਆਤ ਜਿਨ੍ਹਾਂ ਨੇ ਕੀਤੀ ਹੈ ਪੂਰੇ Punjab, ਹਰਿਆਣਾ, ਹਿਮਾਚਲ ਦੇ ਵਿੱਚ ਲੋਕ ਐਡਾ ਵੱਡਾ ਲਾਭ ਲੈ ਰਹੇ ਨੇ, ਹਨਾ, ਜੋ ਕਿ ਮਤਲਬ ਸ਼ਬਦਾਂ ਤੋਂ ਬਾਹਰ ਹੈ। ਜਿਹੜੇ ਇਸ ਫਾਊਂਡੇਸ਼ਨ ਦੇ ਡਾਇਰੈਕਟਰ ਸਾਹਿਬਾਨ, ਜਿਨ੍ਹਾਂ ਨੇ ਆਪਣੀ ਲੰਬੀ ਸੋਚ ਨਾਲ, ਦੂਰਦ੍ਰਿਸ਼ਟੀ ਸੋਚ ਨਾਲ ਇਹ ਸਭ ਦੀ ਸ਼ੁਰੂਆਤ ਕੀਤੀ, ਸਰਦਾਰ ਅਵਤਾਰ ਸਿੰਘ ਬੈਨੀਪਾਲ, ਉਹਨਾਂ ਦੇ ਇਸ ਸੋਚ ਨੂੰ, ਇਸ ਉਪਰਾਲੇ ਨੂੰ ਆਪਣੇ ਅਹਿਸਾਸਾਂ 'ਚ, ਆਪਣੇ ਸ਼ਬਦਾਂ 'ਚ ਕਿਵੇਂ ਬਿਆਨ ਕਰੋਗੇ ਜੀ?
ਪਹਿਲਾਂ ਤਾਂ ਮੈਂ ਸਰਦਾਰ ਬੈਨੀਪਾਲ ਜੀ ਧੰਨਵਾਦ ਕਹਾਂਗਾ, ਦਿਲੋਂ ਧੰਨਵਾਦ ਕਹਾਂਗਾ, ਕਿਉਂਕਿ ਉਹਨਾਂ ਦੇ ਇੰਨੇ ਵੱਡੇ ਉਪਰਾਲੇ ਤੋਂ ਬਾਅਦ ਹੀ ਕੁਛ ਹੋਇਆ ਹੈ।
ਜੀ ਹਾਂਜੀ ਜੀ
ਤੇ ਸਾਡੇ ਜੁੜਨ ਨਾਲ ਇੱਦਾਂ ਹੈ ਤੇ ਉਹਨਾਂ ਨੂੰ ਹੋਰ ਹੱਲਾਸ਼ੇਰੀ ਮਿਲਦੀ, ਹੋਰ ਪਰਮਾਤਮਾ ਉਹਨਾਂ ਨੂੰ ਅੱਗੇ ਦਿਨ ਦੁੱਗਣੇ ਰਾਤ ਤਰੱਕੀ ਬਖਸ਼ੇ ਉਹਨਾਂ ਨੂੰ।
ਹਾਂਜੀ
ਮੇਰੀ ਇਹ ਦਿਲੀ ਦੁਆ ਵੀ ਹੈ, ਖੁਆਇਸ਼ ਵੀ ਹੈ।
ਜੀ। ਬਹੁਤ ਬਹੁਤ ਸ਼ੁਕਰੀਆ ਵੀਰ ਜੀ ਤੁਹਾਡਾ life care foundation ਦੇ ਨਾਲ ਜੁੜਨ ਦਾ। ਤੁਹਾਡੇ ਕੀਮਤੀ ਸ਼ਬਦਾਂ ਦੀ ਅਸੀਂ ਕਦਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੁੜੇ ਰਹੋ, ਪ੍ਰੇਰਦੇ ਰਹੋ ਅਤੇ ਉਮੀਦ ਕਰਦੇ ਹਾਂ ਤੁਹਾਡੀ ਚੰਗੀ ਸਿਹਤ ਲਈ ਸਾਡੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ।
ਬਹੁਤ ਧੰਨਵਾਦ।
ਸ਼ੁਕਰੀਆ ਜੀ।